ਇਹ ਅਸੀਂ ਅੱਜ ਉਹ 14 ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ 40 ਮੁਕਤਿਆਂ ਦੀ ਟੁੱਟੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇੱਥੇ ਇੱਕ ਭਾਈ amritpal singh ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਇਸ ਕਰਕੇ ਅਸੀਂ ਇਹ ਬਹੁਤ ਵੱਡੀ ਇਕੱਤਰਤਾ ਕਰਕੇ ਸੰਗਤ ਕੋਲ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਸ 14 ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਛ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ। ਇਹੋ ਜਿਹੇ ਹਾਲਾਤ ਵੀ ਸੁਣਨ 'ਚ ਆ ਰਹੇ ਆ ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ। ਕੋਈ ਗੱਲ ਨਹੀਂ, ਇਹ ਕਿ ਰਾਜਸੀ ਸਿਆਸੀ ਕਾਨਫਰੰਸ ਹੈ, ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਆਪਾਂ ਕੋਈ ਆਪਣਾ ਕੋਈ ਗਲਤ ਏਜੰਡਾ ਤਾਂ ਹੈ ਨਹੀਂ ਕਿ ਜਿਹੜਾ ਕਾਨੂੰਨ ਦੇ ਖਿਲਾਫ ਕੋਈ ਗੱਲ ਹੋ ਰਹੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਨਫਰੰਸ ਕਰਦਾ ਹਰ ਵਾਰੀ ਮਾਘੀ ਤੇ। ਕੱਲ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ,
ਵੱਡੇ ਬਾਦਲ ਸਾਹਿਬ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ ਹੈ, ਕੀ ਕਹੋਗੇ ਉਹਨਾਂ ਦੇ ਬਿਆਨ ਤੇ?
ਇਹ ਜੀ ਮੇਰਾ ਖਿਆਲ ਹੈ ਕਿ ਜੋ 16 ਸਾਲ ਵੀ ਉਹ ਵੀ ਝੂਠ ਬੋਲ ਰਹੇ ਆ। ਬਾਦਲ ਸਾਹਿਬ ਨੇ ਵੀ 16 ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਜੇ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਕੌਮ ਦੇ ਬੰਦਿਆਂ ਨੂੰ ਜੇਲ੍ਹਾਂ 'ਚ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਐਵੇਂ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧਰੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤਾਂ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਵੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹ ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ, ਮਤਲਬ ਉਹ ਕਹਿੰਦਾ ਮੈਂ ਕਾਫੀ ਸਰਬਜੀਤ ਦੀ ਵੀ ਮਦਦ ਕੀਤੀ ਹੈ ਤੇ amritpal singh ਦੇ ਨਾਲ ਵੀ ਹਰ ਥਾਂ ਖੜੇ ਆ, ਪਰ ਪਾਰਟੀ ਬਣਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਨਹੀਂ ਗਿਆ।
ਹਾਂ, ਨਹੀਂ ਇਹ ਜੀ ਹੁਣ ਦੇਖੋ, ਇੱਕ ਪਾਰਟੀ ਸਿਆਸੀ ਪਾਰਟੀ ਉਹਨਾਂ ਦੀ ਵੀ ਹੈਗੀ ਹੈ, ਪੰਥਕ ਇੰਟਰਨੈਸ਼ਨਲ ਪੰਥਕ ਦਲ, ਤੇ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ। ਤੇ ਉਹਦੇ ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਤੇ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼ੀਰਵਾਦ ਚਾਹੁੰਦੇ ਹਾਂ, ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਹਾਂ ਕਿ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹਾਂ।
ਜਦੋਂ ਪਾਰਟੀ ਬਣਾਉਣੀ ਆ, ਫੰਡ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਵਾਸਤੇ, ਉਹ ਫੰਡ ਕਿੱਥੋਂ ਆਊਗਾ ਆਪਣੇ ਕੋਲੇ ਪਾਰਟੀ?
ਫੰਡ ਇਹ ਜਿਹੜੀ ਸੰਗਤਾਂ ਕੋਲ ਕਿਸੇ ਚੀਜ਼ ਦੀ ਕਮੀ ਹੈ ਜੀ, ਸੰਗਤਾਂ ਜੀ, ਇਹ ਲੋਕ ਸਭਾ ਇਲੈਕਸ਼ਨ ਲੜੀ, ਸਾਡੇ ਕੋਲ 1 ਰੁਪਈਆ ਵੀ ਨਹੀਂ ਸੀ। ਤੇ ਸਾਰਾ ਕੁਝ ਇਹ ਚੀਜ਼ ਹੈ ਕਿ ਅਸੀਂ ਕੋਈ ਸ਼ਰਾਬਾਂ ਪਿਆ ਕੇ, ਕੋਈ ਵੋਟਾਂ ਖਰੀਦ ਕੇ ਥੋੜ੍ਹੀ ਅਸੀਂ ਇਹ ਕੰਮ ਕਰਨਾ।
ਕਿਤੇ ਨਾ ਕਿਤੇ।
ਅਸੀਂ ਤੇ ਲੋਕਾਂ ਦੀ ਰਾਏ ਨਾਲ, ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ। ਇਸ ਕਰਕੇ ਕਿਸੇ ਚੀਜ਼ ਦੀ ਵੀ ਜਦੋਂ ਸੰਗਤ ਉੱਠ ਪੈਂਦੀ ਆ, ਆਹ ਦੋ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਝ ਵੀ ਨਹੀਂ ਸੀ ਹੈਗਾ, ਡੀਜ਼ਲ ਪਾਉਣ ਵਾਸਤੇ ਪੈਸੇ ਨਹੀਂ ਸੀ ਹੈਗੇ, ਤੇ ਫਿਰ ਵੀ ਦੇਖੋ ਕਿੱਡੇ ਮਾਰਜਨ ਨਾਲ ਲੋਕਾਂ ਨੇ ਜਿਤਾ ਦਿੱਤਾ। ਜਦੋਂ ਲੋਕ ਜਾਗ ਪੈਂਦੇ ਆ, ਉਦੋਂ ਕੋਈ ਕਿਸੇ ਚੀਜ਼ ਦੀ ਸਮੱਸਿਆ ਨਹੀਂ ਆਉਂਦੀ।
ਭਾਈ amritpal ਸਿੰਘ ਬਾਦਲ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ, ਉਹ ਹੁਕਮਨਾਮੇ ਤੋਂ ਬਾਅਦ ਦਾ ਕੱਲ ਦਾ ਬਿਆਨ ਸੀ।
ਸ਼ਹੀਦੀ ਜੋੜ ਮੇਲੇ ਤੇ।
ਉਸ ਬਿਆਨ ਨੂੰ ਕਿਸ ਸੰਦਰਭ 'ਚ ਦੇਖਦੇ ਹੋ, ਕਿਵੇਂ ਵੇਖਦੇ ਹੋ? ਜਿਹੜਾ ਕੁਝ ਉਹ ਕੱਲ ਬੋਲੇ ਹੈਗੇ ਨੇ ਕਿ ਅਸੀਂ ਤਾਂ ਝੋਲੀ 'ਚ ਪਵਾ ਲਿਆ, ਕੀਤਾ ਕੁਝ ਨਹੀਂ ਸੀ ਜਾਂ ਕੁਝ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ। ਉਹ ਕਈ ਸਾਲ ਮੁੱਕਰਦੇ ਰਹੇ। ਉਹ ਜਿਹੜੀਆਂ ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਸਿੱਟਾਂ ਬਣੀਆਂ, ਉਹਨਾਂ ਦੀ ਵੀ ਇਹ ਰਿਪੋਰਟ ਆ, ਸਾਰਾ ਕੁਛ ਇਹ ਹੈ। ਇਹ ਤੇ ਹੁਣ ਐਵੇਂ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਸੀ। ਹੁਣ ਉਹਨਾਂ ਨੇ ਗੁਰੂ ਘਰ ਜੇ ਕਬੂਲੇ ਸੀ ਤੇ ਫਿਰ ਵੀ ਸ਼ਾਇਦ ਗੁਰੂ ਕੋਈ ਮਾਫ ਕਰਦਾ, ਜੇ ਫਿਰ ਵੀ ਮੁੱਕਰਨ ਡਏ ਆ ਕਿ ਅਸੀਂ ਉੱਥੇ ਗਲਤੀ ਨਾ ਮੰਨ ਲਏ। ਇਹ ਕੋਈ ਲੌਜਿਕ ਹੈ ਕਿ ਇੱਕ ਵੱਡਾ ਐਡਾ ਵੱਡਾ ਲੀਡਰ ਇਹ ਇੱਕ ਪਾਸੇ ਇਹ ਮੰਨ ਰਿਹਾ ਹੋਵੇ, ਦੂਜੇ ਪਾਸੇ ਆ ਕੇ ਮੁੱਕਰ ਰਿਹਾ ਹੋਵੇ, ਤੇ ਇਹ ਕੀ ਕੀ ਖੇਡ ਬਣਾਏ, ਇੱਕ ਤਮਾਸ਼ਾ ਬਣਾ ਰੱਖਿਆ ਅਕਾਲ ਤਖਤ ਨੂੰ।